ਇਹ ਡੇਢ ਕਰੋੜ ਰੁਪਇਆ ਤਾਂ ਜੀ ਮੇਰਾ ਤੇ ਮੇਰੇ ਯਾਰ ਮਿੱਤਰਾਂ ਦਾ, ਜਿਨ੍ਹਾਂ ਦਾ ਅਸੀਂ ਇਕੱਠੇ ਹੋ ਕੇ ਲਾਇਆ ਹੋਇਆ ਹੈ, ਇਹ ਸਿਰਫ ਸਾਡਾ ਵਾ ਤੇ ਬਾਕੀ ਹੋਰ ਇਨਵੈਸਟਰ ਨੇ, ਉਹਨਾਂ ਦਾ ਪਤਾ ਨਹੀਂ ਜੀ ਕਿੰਨੇ ਕਿੰਨੇ ਪੈਸੇ ਨੇ। ਇਹਨਾਂ ਤੇ ਐਫ ਆਈ ਆਰ ਦਰਜ ਕੀਤੀ ਜਾਊਗੀ। ਤਿੰਨ ਜਨਵਰੀ ਦੋ ਹਜ਼ਾਰ ਛੱਬੀ ਨੂੰ ਆ ਐਫ ਆਈ ਆਰ ਦਰਜ ਹੋਈ ਹੈ ਜੀ। ਵਰਕ ਪਰਮਿਟ ਜੋ ਇਹਨਾਂ ਨੇ ਲਿਖਿਆ ਤੇ ਜੋ ਇਹ ਕਹਿੰਦੇ ਆ ਵੀ ਅਸੀਂ ਕਰਾਨੇ ਆ, ਹੁਣ ਉਹ ਰੱਬ ਜਾਣੇ ਇਹ ਕੁਝ ਕਰਾਉਂਦੇ ਆ ਕਿ ਸਿਰਫ ਲੋਕਾਂ ਨਾਲ ਫਰਾਡ ਹੀ ਕਰਦੇ ਆ, ਜਿੱਦਾਂ ਇਹਨਾਂ ਨੇ ਸਾਡੇ ਨਾਲ ਵੀ ਕੀਤਾ। ਇਹਨਾਂ ਕੋਲ ਕੋਈ ਵੀ ਵਰਕ ਪਰਮਿਟ ਦਾ ਲਾਇਸੈਂਸ ਨਹੀਂ ਹੈ। ਇਹਨਾਂ ਨੇ ਮੈਨੂੰ ਜਾਲੀ ਲਾਇਸੈਂਸ ਦਿਖਾਇਆ ਤੇ ਮੈਂ ਇਹਨਾਂ ਦੀ ਸ਼ਿਕਾਇਤ ਸੀਪੀ ਸਾਹਿਬ ਨੂੰ ਕੀਤੀ ਸੀਗੀ।
Ludhiana ਦੀ ਇੱਕ ਇਮੀਗ੍ਰੇਸ਼ਨ ਕੰਪਨੀ ਨੇ ਧੋਖਾਧੜੀ ਕੀਤੀ ਹੈ। ਸੋ ਇਸ ਵਕਤ ਸਾਡੇ ਨਾਲ ਉਹ ਲੋਕ ਮੌਜੂਦ ਨੇ ਅ, ਜਿਨ੍ਹਾਂ ਦੇ ਨਾਲ ਇਹ ਧੋਖਾਧੜੀ ਹੋਈ ਹੈ। ਇਸ ਵਕਤ ਅਸੀਂ ਅ, ਮੌਜੂਦ ਆ ਉਸ ਕੰਪਨੀ ਦੇ, ਇਮੀਗ੍ਰੇਸ਼ਨ ਕੰਪਨੀ ਦੇ ਬਾਹਰ। ਸੋ ਡੀ ਟੂ ਗਲੋਬਲ ਇਸ ਕੰਪਨੀ ਦਾ ਨਾਮ ਹੈ ਜਿਸ ਨੇ ਧੋਖਾਧੜੀ ਕੀਤੀ ਹੈ। ਸੋ ਸਾਡੇ ਨਾਲ ਮੌਜੂਦ ਨੇ। ਸਰ, ਅ, ਕੀ ਨਾਮ ਹੈ ਤੁਹਾਡਾ, ਕਿਵੇਂ ਧੋਖਾਧੜੀ ਹੋਈ ਹੈ, ਥੋੜਾ ਦੱਸੋ ਜ਼ਰੂਰ।
ਮੇਰਾ ਨਾਮ ਕਰਨ ਛਾਬੜਾ ਹੈ ਜੀ। ਇਹ D two Global Education and Immigration company ਹੈ ਜੀ, ਜੋ ਆਈਲੈਟਸ ਕਰਾਉਂਦੀ ਹੈ ਤੇ ਸਟੱਡੀ ਵੀਜ਼ੇ, ਵਰਕ ਪਰਮਿਟ ਜੋ ਇਹਨਾਂ ਨੇ ਲਿਖਿਆ ਤੇ ਜੋ ਇਹ ਕਹਿੰਦੇ ਆ ਵੀ ਅਸੀਂ ਕਰਾਨੇ ਆ, ਹੁਣ ਉਹ ਰੱਬ ਜਾਣੇ ਇਹ ਕੁਝ ਕਰਾਉਂਦੇ ਆ ਕਿ ਸਿਰਫ ਲੋਕਾਂ ਨਾਲ ਫਰਾਡ ਹੀ ਕਰਦੇ ਆ, ਜਿੱਦਾਂ ਇਹਨਾਂ ਨੇ ਸਾਡੇ ਨਾਲ ਵੀ ਕੀਤਾ। ਇਹ ਇੱਦਾਂ ਸੀਗਾ ਜੀ, ਇਹ ਮੇਰੇ ਨਾਲ ਇਨ- ਇਹਨਾਂ ਨੇ ਮੇਰੇ ਕੋਲ ਪੇਮੈਂਟ ਲਈ ਵੀ ਅਸੀਂ ਬੱਚਿਆਂ ਨੂੰ ਸਟੱਡੀ ਵੀਜ਼ੇ ਤੇ ਬਾਹਰ ਭੇਜਣਾ ਹੁੰਦਾ ਜੀ ਤੇ ਵਰਕ ਪਰਮਿਟ ਲਵਾਉਣੇ ਹੁੰਦੇ ਆ। ਇਹਨਾਂ ਨੇ ਜਦੋਂ ਵਰਕ ਪਰਮਿਟਸ ਲਈ ਵੀ ਮੇਰੇ ਕੋਲੋਂ ਪੇਮੈਂਟਸ ਲਈਆਂ, ਉਦੋਂ ਇਹਨਾਂ ਨੇ ਮੈਨੂੰ ਸਪੈਸ਼ਲੀ ਆਪਣਾ ਲਾਇਸੈਂਸ ਦਿਖਾਇਆ ਵੀ ਸਾਡੇ ਕੋਲ ਵਰਕ ਪਰਮਿਟ ਦਾ ਲਾਇਸੈਂਸ ਹੈ, ਜੋ ਕਿ ਹੁਣ ਬਾਅਦ ਚ ਜਦੋਂ ਪੁਲਿਸ ਪ੍ਰਸ਼ਾਸਨ ਨੇ ਇਹਦੀ ਇਨਕੁਆਇਰੀ ਕੀਤੀ, ਇਹਨਾਂ ਕੋਲ ਕੋਈ ਵੀ ਵਰਕ ਪਰਮਿਟ ਦਾ ਲਾਇਸੈਂਸ ਨਹੀਂ ਹੈ। ਇਹਨਾਂ ਨੇ ਮੈਨੂੰ ਜਾਲੀ ਲਾਇਸੈਂਸ ਦਿਖਾਇਆ ਤੇ ਮੈਂ ਇਹਨਾਂ ਦੀ ਸ਼ਿਕਾਇਤ ਸੀਪੀ ਸਾਹਿਬ ਨੂੰ ਕੀਤੀ ਸੀਗੀ ਕਿ ਇਹਨਾਂ ਨੇ ਇਦਾਂ ਕਰਕੇ ਮੇਰੇ ਕੋਲ ਡੇਢ ਕਰੋੜ ਰੁਪਈਆ ਲਿੱਤਾ ਤੇ ਹੁਣ ਨਾ ਇਹ ਮੈਨੂੰ ਪੇਮੈਂਟ ਦੇ ਰਹੇ ਆ ਜੀ, ਨਾ ਕੋਈ ਹੱਥ ਪੱਲਾ ਫੜਾ ਰਹੇ ਆ, ਰੋਜ਼ ਲਾਰੇ ਲੱਪੇ ਲਾ ਰਹੇ ਆ, ਕਦੇ ਇੱਧਰ ਭੱਜ ਜਾਂਦੇ ਜੀ, ਕਦੇ ਉੱਧਰ, ਮੈਨੂੰ ਮਿਲਦੇ ਨਹੀਂਗੇ। ਤੇ ਉਹਦੇ ਤੇ ਪੁਲਿਸ ਨੇ ਸਾਰੀ ਇਨਕੁਆਇਰੀ ਕਰਕੇ ਜੀ ਇਹਨਾਂ ਤੇ ਐਫ ਆਈ ਆਰ ਦਰਜ ਕੀਤੀ ਜਾਊਗੀ। ਤਿੰਨ ਜਨਵਰੀ ਦੋ ਹਜ਼ਾਰ ਛੱਬੀ ਨੂੰ ਆ ਐਫ ਆਈ ਆਰ ਦਰਜ ਹੋਈ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ, ਇਹ ਦੋਨੋਂ ਹਸਬੈਂਡ ਵਾਈਫ ਨੇ ਜੀ, ਇਹਦੇ ਚ ਪਾਰਟਨਰ ਅਮਰਦੀਪ ਸਿੰਘ ਤੇ ਲਖਵਿੰਦਰ ਕੌਰ, ਇਹ ਦੋਨੋਂ ਜਾਣੇ ਬੰਟੀ ਬਬਲੀ ਵਾਂਗੂ ਜੀ ਸਾਰਾ ਫਰਾਡ ਕਰਦੇ ਨੇ ਲੋਕਾਂ ਨਾਲ। ਇਹ ਐਫ ਆਈ ਆਰ ਹੋਣ ਤੋਂ ਬਾਅਦ ਮੈਨੂੰ ਬਹੁਤ ਲੋਕਾਂ ਦੇ ਫੋਨ ਵੀ ਆਏ ਕਿ ਇਦਾਂ ਕਰਕੇ ਜੀ ਅਸੀਂ ਵੀ ਇਹਨਾਂ ਕੋਲ ਬਹੁਤ ਪੈਸੇ ਲੈਣੇ ਆ, ਅਸੀਂ ਵੀ ਲੈਣੇ ਆ ਜੀ, ਇਹਨਾਂ ਨੇ ਸਾਡੇ ਨਾਲ ਵੀ ਧੋਖਾਧੜੀ ਕੀਤੀ, ਨਾ ਇਹ ਸਾਨੂੰ ਮਿਲਦੇ ਆ ਜੀ, ਇਹ ਕਿੱਥੇ ਆ ਸਾਨੂੰ ਵੀ ਦੱਸੋ ਵੀ ਅਸੀਂ ਵੀ ਕੋਈ ਕਾਰਵਾਈ ਕਰਾ ਲਈਏ। ਉਸ ਤੋਂ ਬਾਅਦ ਇਹਨਾਂ ਨੇ ਹਸਬੈਂਡ ਵਾਈਫ ਨੇ ਦੋਨਾਂ ਨੇ ਆਪਣੀ ਐਂਟੀਸਪੇਟਰੀ ਬੇਲ ਵੀ ਲਾਈ ਜੀ, ਉਹ ਵੀ ਮਾਨਯੋਗ ਕੋਰਟ ਨੇ ਜੀ ਇਹਨਾਂ ਨੇ ਦੀ ਰਿਜੈਕਟ ਕਰਤੀ, ਕਿਉਂਕਿ ਇਹ ਬਿਲਕੁਲ ਹੀ ਫਰਾਡ ਬੰਦੇ ਨੇ ਜੀ। ਇਹ ਨਾ ਇਹ ਬੱਚਿਆਂ ਦੇ ਕੋਈ ਵੀਜ਼ੇ ਲਵਾਉਂਦੇ ਨੇ, ਨਾ ਇਨਵੈਸਟਰਾਂ ਤੋਂ ਪੈਸੇ ਲੈ ਲੈ ਕੇ ਉਸ ਤੋਂ ਬਾਅਦ ਨਾ ਇਨਵੈਸਟਰਾਂ ਨੂੰ ਕੋਈ ਪੇਮੈਂਟ ਵਾਪਸ ਕਰ ਰਹੇ ਨੇ। ਹੁਣ ਵੀ ਇਹ ਦੋਨੇ ਜਣੇ ਫਰਾਰ ਨੇ ਜੀ, ਕਿਤੇ ਨਹੀਂ ਹੈਗੇ, ਕਿਸੇ ਨੂੰ ਨਹੀਂ ਪਤਾ। ਪੁਲਿਸ ਇਹਨਾਂ ਦੀ ਭਾਲ ਕਰ ਰਹੀ ਹੈ ਤੇ ਜਲਦੀ ਇਹਨਾਂ ਨੂੰ ਲੱਭ ਕੇ ਨਕੇਲ ਇਹਨਾਂ ਤੇ ਕੱਸ ਲੇਗੀ। ਤੇ ਅਸੀਂ ਲੋਕਾਂ ਨੂੰ ਵੀ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਇਹਨਾਂ ਕੋਲ ਕੋਈ ਵੀਜ਼ਾ ਲਵਾਉਣ ਨਾ ਆਓ, ਕੋਈ ਬੰਦਾ ਇਹਨਾਂ ਕੋਲ ਇਨਵੈਸਟ ਨਾ ਕਰੇ, ਕਿਉਂਕਿ ਇਹ ਬਿਲਕੁਲ ਫਰਾਡ ਬੰਦੇ ਨੇ ਜੀ।
ਜੀ।
ਇਹਨਾਂ ਨੇ ਸਾਡੇ ਨਾਲ ਇੱਕ ਰਾਜੀਨਾਮਾ ਵੀ ਕਰ ਲਿਆ ਜੀ ਪਹਿਲਾਂ ਟਾਈਮ ਲੰਘਾਉਣ ਵਾਸਤੇ। ਸਤੰਬਰ ਦੇ ਵਿੱਚ ਕਾਫੀ ਮੋਤਵਾਰ ਵਿਅਕਤੀ ਉਹਦੇ 'ਚ ਬੈਠੇ, ਇਹਨਾਂ ਨੇ ਰਾਜੀਨਾਮਾ ਕੀਤਾ ਕਿ ਅਸੀਂ ਤੁਹਾਨੂੰ ਮਹੀਨੇ ਦੀ ਮਹੀਨੇ ਕਰਕੇ ਪੇਮੈਂਟਾਂ ਦੇਵਾਂਗੇ ਜੀ, ਜੋ ਅਸੀਂ ਛੇ ਅੱਠ ਦਸ ਮਹੀਨੇ ਤੁਹਾਡੀਆਂ ਕੰਪਲੀਟ ਕਰ ਦਾਂਗੇ। ਜਦ ਕਿ ਉਹਦੇ ਵਿੱਚੋਂ ਇੱਕ ਮਹੀਨਾ ਵੀ ਇਹਨਾਂ ਨੇ ਇੱਕ ਪੇਮੈਂਟ ਵੀ ਸਾਨੂੰ ਇੱਕ ਪੈਨੀ ਵੀ ਨਹੀਂ ਦਿੱਤੀ ਜੀ, ਇੱਕ ਰੁਪਏ ਵੀ, ਕਿਉਂਕਿ ਇਹਨਾਂ ਦਾ ਮੋਟਿਵ ਹੀ ਮੇਨਲੀ ਫਰਾਡ ਕਰਨਾ ਹੈ ਜੀ। ਤੇ ਇਹਨਾਂ ਨੇ ਕੀ ਦੇਣੇ ਆ? ਨਾ ਸਾਡੀ ਪੇਮੈਂਟਾਂ ਦੇ ਰਹੇ ਆ ਜੀ, ਨਾ ਕਿਸੇ ਹੋਰ ਲੋਕਾਂ ਦੀ ਦੇ ਰਹੇ। ਬਹੁਤ ਲੋਕ ਨੇ ਜੀ ਜਿਨ੍ਹਾਂ ਨੇ ਇਹਨਾਂ ਇਹਨਾਂ ਨੇ ਪੇਮੈਂਟਾਂ ਲੈਣੀਆਂ ਵੈ।
ਜਦ ਕਿ ਦਾਅਵਾ ਕਰਦੇ ਬਿਲਡਿੰਗ ਵੀ ਸਾਡੀ ਆਪਣੀ ਹੈ। ਹੁਣ ਅਸੀਂ ਇਹਦੇ ਬਾਹਰ ਹੀ ਖੜੇ ਹਾਂ। ਹੁਣ ਇਹ ਵੀ ਰੱਬ ਜਾਣੇ ਜੀ ਇਹ ਬਿਲਡਿੰਗ ਇਹਨਾਂ ਦੀ ਹੈ, ਨਹੀਂ ਇਹਨਾਂ ਦੀ ਹੈਗੀ। ਇਹ ਦੁਗਰੀ ਰੋਡ ਤੇ ਇਹਨਾਂ ਦਾ ਆਫਿਸ ਮੌਜੂਦ ਹੈ ਜੀ।
ਜੀ, ਕਿੰਨੇ ਕੁ ਪੇਮੈਂਟ ਸੀਗੀ ਤੇ ਹੋਰ ਇਨਵੈਸਟਰਾਂ ਦੀ ਜਾਂ ਫਿਰ ਹੋਰ ਲੋਕਾਂ ਦੀ ਜੇਕਰ ਧੋਖਾਧੜੀ ਦੀ ਗੱਲ ਕਰੀਏ ਤਾਂ ਟੋਟਲ ਅਮਾਉਂਟ ਕਿੰਨਾ ਕੁ ਅੰਦਾਜ਼ਨ?
ਇਹ ਡੇਢ ਕਰੋੜ ਰੁਪਇਆ ਤਾਂ ਜੀ ਮੇਰਾ ਤੇ ਮੇਰੇ ਯਾਰ ਮਿੱਤਰਾਂ ਦਾ, ਜਿਨ੍ਹਾਂ ਦਾ ਅਸੀਂ ਇਕੱਠੇ ਹੋ ਕੇ ਲਾਇਆ ਹੋਇਆ, ਇਹ ਸਿਰਫ ਸਾਡਾ ਵਾ, ਤੇ ਬਾਕੀ ਹੋਰ ਇਨਵੈਸਟਰ ਨੇ, ਉਹਨਾਂ ਦਾ ਪਤਾ ਨਹੀਂ ਜੀ ਕਿੰਨੇ ਕਿੰਨੇ ਪੈਸੇ ਨੇ ਤੇ ਕਿੰਨੇ ਕੁ ਬੱਚਿਆਂ ਦੇ ਨੇ, ਜਿਨ੍ਹਾਂ ਨੇ ਕਾਲਜ ਆਪਣੀ ਵੀਜ਼ਾ ਲਵਾਉਣ ਵਾਸਤੇ, ਵਰਕ ਪਰਮਿਟ ਲਵਾਉਣ ਵਾਸਤੇ ਇਹਨਾਂ ਨੂੰ ਪੇਮੈਂਟਾਂ ਦਿੱਤੀਆਂ, ਤੇ ਨਾ ਇਹਨਾਂ ਨੇ ਉਹਨਾਂ ਉਹਨਾਂ ਦੇ ਵੀਜ਼ੇ ਲਵਾਏ, ਨਾ ਉਹਨਾਂ ਨੂੰ ਕੋਈ ਪੇਮੈਂਟ ਵਾਪਸ ਕੀਤੀ, ਤੇ ਇਸ ਟਾਈਮ ਵੀ ਫਰਾਰ ਨੇ ਦੋਨੇ ਹਸਬੈਂਡ ਵਾਈਫ।
ਯਾਨੀ ਕਿ ਇੱਕ ਕਰੋੜਾਂ ਦਾ ਘਪਲਾ ਹੈ।
ਇਹ ਕਰੋੜਾਂ ਦਾ ਜੀ, ਕਰੋੜਾਂ ਦਾ ਮੋਟੀ ਪੇਮੈਂਟ ਦਾ ਘਪਲਾ ਹੈ ਜੀ, ਤੇ ਇਹਨਾਂ ਦੀ ਮੇਨ ਨੀਤ ਹੀ ਮਾੜੀ ਹੈ ਜੀ। ਪੇਮੈਂਟ ਪਤਾ ਨਹੀਂ ਇਹਨਾਂ ਕੋਲ ਹੋਏਗੀ, ਕਿਉਂਕਿ ਇੰਨੀਆਂ ਇੰਨੀਆਂ ਪੇਮੈਂਟਾਂ ਇਹ ਲੋਕਾਂ ਕੋਲ ਲਿੱਤੀਆਂ, ਉਹ ਕਿੱਥੇ ਜਾਣੀਆਂ? ਇਹ ਦੱਬ ਕੇ ਬੈਠੇ ਨੇ। ਇਹਨਾਂ ਦਾ ਮੇਨ ਮੋਟਿਵ ਇਹ ਹੈ ਵੀ ਅਸੀਂ ਕਿਸੇ ਨੂੰ ਮੋੜਨੀ ਨਹੀਂ, ਇੱਧਰ ਫਰਾਰ ਹੋ ਜਾਓ, ਉੱਧਰ ਹੋ ਜਾਓ, ਵੀ ਸਾਡਾ ਪੁਲਿਸ ਪ੍ਰਸ਼ਾਸਨ ਕੀ ਕਰ ਲੂਗੀ, ਇਹ ਦਾਅਵਾ ਕਰਦੇ ਨੇ ਜੀ। ਕਿਉਂਕਿ ਇਹਨਾਂ ਨੇ ਜਿਹੜਾ ਰਾਜੀਨਾਮਾ ਕੀਤਾ, ਉਹ ਵੀ ਮੈਜਿਸਟ੍ਰੇਟ ਕੋਲ ਜਾ ਕੇ ਫੋਟੋ ਕਰਾ ਕੇ ਕੀਤਾ ਜੀ। ਉਹਦੇ ਬਾਵਜੂਦ ਵੀ ਇਹਨਾਂ ਨੂੰ ਕੋਈ ਡਰ ਨਹੀਂ। ਇਹਨਾਂ ਨੇ ਉਸ ਤੋਂ ਬਾਅਦ ਵੀ ਇੱਕ ਸਿੰਗਲ ਪੈਨੀ ਵੀ ਵਾਪਸ ਨਹੀਂ ਕੀਤੀ, ਕਿਉਂਕਿ ਇਹ ਤਾਂ ਸਾਨੂੰ ਆਪ ਵੀ ਪਤਾ, ਸਾਨੂੰ ਹੀ ਨਹੀਂ ਵਾਪਸ ਕੀਤੀ ਤੇ ਲੋਕਾਂ ਨੂੰ ਇਹਨਾਂ ਨੇ ਕੀ ਕੀਤਾ ਹੋਏਗਾ।
ਪ੍ਰਸ਼ਾਸਨ ਦੀ ਜਾਂਚ ਹੁਣ ਤੱਕ ਕੀ ਨਿਕਲ ਕੇ ਸਾਹਮਣੇ ਆਇਆ?
ਪ੍ਰਸ਼ਾਸਨ ਦੀ ਜਾਂਚ ਇਹੀ ਨਿਕਲੀ ਹੈ ਜੀ ਕਿ ਇਹ ਬਿਲਕੁਲ ਹਰ ਬੰਦੇ ਨਾਲ ਫਰਾਡ ਕਰ ਰਹੇ ਆ, ਜਿਹੜਾ ਆਂਦਾ ਉਹਨੂੰ ਲੁੱਟ ਰਹੇ ਨੇ ਪੂਰਾ, ਤੇ ਉਹਦੀ ਕੋਈ ਪੇਮੈਂਟ ਨਹੀਂ ਵਾਪਸ ਕਰਦੇ, ਕੋਈ ਉਹਦੀ ਫੀਸ ਨਹੀਂ। ਇਸੇ ਕਰਕੇ ਪ੍ਰਸ਼ਾਸਨ ਨੇ ਇਹਨਾਂ ਤੇ ਚਾਰ ਸੌ ਵੀਹ ਦਾ ਪਰਚਾ ਵੀ ਦਾਖਲ ਕੀਤਾ ਜੀ, ਤੇ ਹੁਣ ਪ੍ਰਸ਼ਾਸਨ ਇਹਨਾਂ ਦੀ ਭਾਲ 'ਚ ਹੈ ਜੀ। ਇਹਨਾਂ ਨੂੰ ਜਿੱਦਾਂ ਹੀ ਮਿਲੇਗੀ, ਪ੍ਰਸ਼ਾਸਨ ਇਹਨਾਂ ਨੂੰ ਲੱਭ ਲੇਗੀ ਤੇ ਉਸ ਤੋਂ ਬਾਅਦ ਇਹਨਾਂ ਦੇ ਪੂਰੇ ਨਕੇਲ ਕੱਸ ਦੇਗੀ ਜੀ। ਤੇ ਲੋਕਾਂ ਨੂੰ ਵੀ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਕੋਈ ਵੀ ਇਹਨਾਂ ਕੋਲ ਨਾ ਵੀਜ਼ਾ ਲਵਾਉਣ ਆਵੇ ਜੀ ਤੇ ਨਾ ਇਹਨਾਂ ਕੋਲ ਇੱਕ ਰੁਪਿਆ ਵੀ ਇਨਵੈਸਟ ਕਰੇ, ਕਿਉਂਕਿ ਅਗਲਾ ਕਰੇਗਾ ਤੇ ਉਹਦੀ ਇੱਕ ਰੁਪਿਆ ਵੀ ਵਾਪਸ ਮੁੜਨਾ ਨਹੀਂਗਾ। ਉਹ ਤਾਂ ਇਹ ਸਮਝੇ ਵੀ ਮੈਂ ਖੂਹ 'ਚ ਪੈਸੇ ਸੁੱਟ ਗਿਆ ਇਹ ਹਿਸਾਬ ਹੈ ਜੀ।
ਜੀ,
ਤੇ ਇਸ ਕਰਕੇ ਇਹਨਾਂ ਦੀ ਪੂਰੀ ਨਕੇਲ ਕੱਸੀ ਜਾਵੇ ਜੀ। ਅਸੀਂ ਪ੍ਰਸ਼ਾਸਨ ਅੱਗੇ ਵੀ ਇਹੀ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਬੰਦਿਆਂ ਨੂੰ ਪੂਰਾ ਸਬਕ ਮਿਲੇ ਕਿ ਜਿਹੜੇ ਬੰਦੇ ਦੇ ਹਰ ਬੰਦੇ ਦੇ ਮਿਹਨਤ ਦੇ ਪੈਸੇ ਆ ਜੀ, ਉਹਦੇ ਪੈਸੇ ਸੇਫ ਰਹਿਣ।
ਜੀ। ਸੋ ਬਿਲਕੁਲ ਤੁਹਾਡੇ ਨਾਲ ਵੀ ਫਰੋਡ ਹੋਇਆ ਵਾ, ਕਿਸ ਤਰ੍ਹਾਂ ਦੇਖਦੇ ਹੋ? ਆਏ ਦਿਨ ਇਹ ਫਰੋਡ ਹੋ ਰਹੇ ਨੇ, ਇਮੀਗ੍ਰੇਸ਼ਨ ਕੰਪਨੀਆਂ ਕਰਦੀਆਂ ਨੇ, ਵੱਖ-ਵੱਖ ਹੋਰ ਕਈ ਅਜਿਹੀਆਂ ਹੁੰਦੀਆਂ ਨੇ ਕਿ ਲੋਕਾਂ ਦੀ ਨੇਕ ਕਮਾਈ ਹਜ਼ਾਰਾਂ ਰੁਪਏ, ਕਰੋੜਾਂ ਰੁਪਏ, ਲੱਖਾਂ ਰੁਪਏ ਠੱਗ ਲਿੱਤੇ ਜਾਂਦੇ।
ਦੇਖੋ, ਇਹੋ ਜਿਹੇ ਬੰਦਿਆਂ 'ਤੇ ਕਾਰਵਾਈ ਹਮੇਸ਼ਾ ਹੋਣੀ ਚਾਹੀਦੀ ਹੈ, ਠੀਕ ਹੈ, ਕਿਉਂਕਿ ਮੈਂ ਵੀ ਚਲੋ ਇਹ ਮੇਰਾ ਬ੍ਰਦਰ ਹੈ ਛਾਬੜਾ, ਠੀਕ ਹੈ, ਸਾਡੀ ਵੀ ਇਨਵੈਸਟਮੈਂਟ ਹੋਈ ਹੋਈ ਹੈ, ਬਟ ਹੋਈ ਇਹਨਾਂ ਦੇ ਥਰੂ ਹੈ। ਬਟ ਅਸੀਂ ਇਹਨੂੰ ਇਹੋ ਜਿਹੇ ਮੌਕੇ 'ਤੇ ਨਹੀਂ ਛੱਡਾਂਗੇ ਕਿ ਬਈ ਤੂੰ ਔਖਾ ਰਹਿ ਅਤੇ ਅਸੀਂ ਤੈਨੂੰ ਦਬਾਅ ਪਾਈਏ। ਅਸੀਂ ਸਾਰੇ ਮਿਲ ਕੇ ਲੜਾਈ ਲੜ ਰਹੇ ਹਾਂ, ਠੀਕ ਹੈ, ਕਿ ਇਹੋ ਜਿਹੇ ਇਮੀਗ੍ਰੇਸ਼ਨ ਵਾਲੇ ਜਿੱਥੇ ਜਿੱਥੇ ਬੈਠੇ ਆ ਸਾਰਿਆਂ 'ਤੇ ਕਾਰਵਾਈ ਹੋਵੇ, ਕਾਨੂੰਨੀ ਕਾਰਵਾਈ ਹੋਵੇ, ਸੋ ਡੈਟ ਕਿ ਹਰ ਹਰ ਉਹ ਬੰਦਾ ਜਿਹੜੀ ਮਿਹਨਤ ਦੀ ਕਮਾਈ ਕਰਕੇ ਇਹਨਾਂ ਨੂੰ ਦੇ ਰਿਹਾ, ਠੀਕ ਹੈ, ਉਹਨਾਂ ਦਾ ਧੋਖਾਧੜੀ ਨਾ ਹੋਵੇ।
ਜੀ, ਕਿੰਨੀ ਕੁ ਇਨਵੈਸਟਮੈਂਟ ਕੀਤੀ ਸੀ?
ਜੀ? ਸਾਡੀ ਰਲ ਮਿਲ ਕੇ ਡੇਢ ਡੇਢ ਕਰੋੜ, one point five C R C, ਠੀਕ ਹੈ, ਅਤੇ ਜਿਹਦੇ ਵਿੱਚ ਸਾਨੂੰ ਇੱਕ ਰੁਪਈਆ ਇੱਕ ਰੁਪਈਆ ਵੀ ਵਾਪਸ ਨਹੀਂ ਆਇਆ, ਠੀਕ ਹੈ, ਕਿ ਵਨ ਟਾਈਮ, ਟੂ, ਮਤਲਬ ਸੋ ਮੈਨੀ ਟਾਈਮ ਸਾਡੀ ਸਿਟਿੰਗ ਹੋਈ ਹੈ। ਸ਼ਹਿਰ ਦੇ ਬਹੁਤ ਅੱਛੇ ਅੱਛੇ ਰਿਪਿਊਟਡ ਪਰਸਨ ਉਹਦੇ 'ਚ ਬੈਠੇ ਹੈ, ਠੀਕ ਹੈ। ਬਟ ਇਹ ਹਮੇਸ਼ਾ ਇਹ ਕਹਿ ਜਾਂਦੇ ਆ, ਇਹ ਤੇ ਇਹਦਾ ਫਾਦਰ, ਕਿ ਅਸੀਂ ਦਸ ਲੱਖ ਦੇ ਦਾਂਗੇ, ਪੰਜ ਲੱਖ ਦੇ ਦਾਂਗੇ, ਠੀਕ ਹੈ। ਰਿਟਰਨ ਦੇ ਵਿੱਚ ਸਾਡਾ ਹੋਇਆ, ਸਟਾਂਪ ਪੇਪਰਾਂ 'ਤੇ ਹੋਇਆ, ਮਗਰ ਸਿੰਗਲ ਪੈਸਾ ਇਹਨਾਂ ਨੇ ਸਾਨੂੰ ਰਿਟਰਨ ਨਹੀਂ ਕੀਤਾ, ਠੀਕ ਹੈ। ਠੀਕ ਹੈ, ਇਹਦੇ ਮਤਲਬ ਇਹ- ਇਹਦੇ ਫਾਦਰ ਤੇ ਇਹ ਇਹਦੇ ਲੜਕੇ ਦੇ ਸਾਈਨ ਆ, ਠੀਕ ਹੈ, ਬਟ ਸਾਨੂੰ ਇੱਕ ਵੀ ਪੈਸਾ ਰਿਟਰਨ ਨਹੀਂ ਹੋਇਆ। ਸੋ that ਅਸੀਂ ਇਸ ਕਰਕੇ ਫਿਰ ਅਸੀਂ ਕਾਨੂੰਨੀ ਲੜਾਈ ਲੜੀ ਹੈ, ਠੀਕ ਹੈ। ਹੁਣ ਦੇਖੋ ਕਦੋਂ ਤੱਕ ਚੱਲਦੀ ਹੈ, ਮਗਰ ਉਦੋਂ ਤੱਕ ਚੱਲੇਗੀ ਜਦੋਂ ਤੱਕ ਸਾਨੂੰ ਸਾਡਾ ਇਨਸਾਫ ਨਾ ਮਿਲੇ।
ਜੀ, ਅ, ਸੋ ਬਿਲਕੁਲ ਧੋਖਾਧੜੀ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਲੁਧਿਆਣੇ ਦੇ ਵਿੱਚ ਇੱਕ agent D two global immigration company ਹੈ, ਜਿਸ ਨੇ ਕਿ ਅ, ਕੁਝ ਦੋਸਤਾਂ ਦੇ ਕੋਲੋਂ ਇਨਵੈਸਟਮੈਂਟ ਲਿੱਤੀ ਸੀ। ਡੇਢ ਕਰੋੜ ਰੁਪਏ ਦੇ ਅ, ਕਰੀਬ ਇਹ ਅਮਾਉਂਟ ਹੈ ਔਰ ਧੋਖਾਧੜੀ ਹੋ ਜਾਂਦੀ ਹੈ। ਸੋ ਮਾਮਲਾ ਵੀ ਦਰਜ ਹੋਇਆ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਜਾਂਚ ਦੇ ਵਿੱਚ ਕਈ ਵੱਡੇ ਖੁਲਾਸੇ ਇਸ ਦੌਰਾਨ ਕੀਤੇ ਗਏ ਨੇ।